ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਜਿਹੜੇ ਨਵੇਂ ਆਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਏ ਤੇ ਜੋ ਜੋ ਆਪਾਂ ਵੀਡੀਓ ਵਿੱਚ ਸ਼ੇਅਰ ਕਰਦੇ, ਜੋ ਜੋ ਤੁਹਾਡੇ ਨਾਲ ਆਪਾਂ ਹਰ ਚੀਜ਼ ਸ਼ੇਅਰ ਕਰਦੇ ਹਾਂ ਕਿ ਤੁਹਾਨੂੰ ਪਤਾ ਚੱਲ ਜਾਵੇ, ਹਨਾ। ਤੇ ਪਹਿਲੀ ਗੱਲ, ਇਹ ਵੀਡੀਓ ਪੂਰੀ ਐਂਡ ਤੱਕ ਦੇਖਣਾ, ਜੋ ਵੀ ਆਪਾਂ ਚੀਜ਼ ਬਾਰੇ ਦੱਸਾਂਗੇ। ਅੱਜ ਬਹੁਤ ਖਾਸ ਵੀਡੀਓ ਹੈ, ਬਹੁਤ ਵਧੀਆ ਘੈਂਟ ਵੀਡੀਓ ਹੈ ਉਹਨਾਂ ਲਈ ਜਿਨ੍ਹਾਂ ਦੀਆਂ ਬੜੀਆਂ ਪੱਕੀਆਂ ਛਾਈਆਂ ਦਸ ਦਸ ਸਾਲ ਹੋ ਚੱਲੇ ਨੇ, ਜਿੱਦੀ ਛਾਈਆਂ, ਦਾਗ ਧੱਬੇ ਮਿਟ ਨਹੀਂ ਰਹੇ, ਜਾ ਨਹੀਂ ਰਹੇ। ਉਹ ਕੀ ਚੀਜ਼ ਅਪਣਾ ਸਕਦੇ ਨੇ, ਕੀ ਚੀਜ਼ ਉਹ ਖਾ ਸਕਦੇ ਨੇ ਤੇ ਕੀ ਚੀਜ਼ ਉਹ ਚਿਹਰੇ ਤੇ ਲਗਾ ਸਕਦੇ ਨੇ, ਹਨਾ। ਤੇ ਇੱਕ ਆਪਾਂ ਗੱਲ ਕਰਾਂਗੇ ਸਨਸਕ੍ਰੀਨ, ਜਿਹੜੀ ਮੈਂ ਇਸਤੇਮਾਲ ਕਰਦੀ ਹਾਂ, ਉਹੀ ਸਨਸਕ੍ਰੀਨ ਮੈਂ ਤੁਹਾਡੇ ਨਾਲ ਇਸਤੇਮਾਲ ਕਰਾਂਗੀ। ਮੈਂ ਕੋਈ ਵੀ ਚੀਜ਼ ਪਹਿਲਾਂ ਆਪਣੇ ਤੇ ਟਰਾਈ ਕੀਤੀ ਹੋਈ ਹੈ, ਤਾਂ ਹੀ ਮੈਂ ਹੁਣ ਵੀਡੀਓ ਬਣਾ ਕੇ ਤੁਹਾਡੇ ਨਾਲ ਉਹ ਸ਼ੇਅਰ ਕਰ ਰਹੀ ਹਾਂ, ਕਿਉਂਕਿ ਮੇਰੀਆਂ ਭੈਣਾਂ ਬਹੁਤ ਪਰੇਸ਼ਾਨ ਨੇ ਸਕਿਨ ਨੂੰ ਲੈ ਕੇ, ਕਿਉਂਕਿ ਇੱਕ ਚਿਹਰਾ ਹੀ ਹੁੰਦਾ ਹੈ ਇਨਸਾਨ ਦਾ, ਜੇ ਚਿਹਰਾ ਹੀ ਖੂਬਸੂਰਤ ਨਾ ਦਿਸੇ ਹਨਾ, ਸਾਰੀ ਪਰਸਨੈਲਿਟੀ ਖਰਾਬ ਹੋ ਜਾਂਦੀ ਹੈ। ਮਹਿੰਗੇ ਤੋਂ ਮਹਿੰਗਾ ਫਿਰ ਕੱਪੜਾ ਵੀ ਪਾ ਲਓ, ਮਹਿੰਗੇ ਤੋਂ ਮਹਿੰਗਾ ਗਹਿਣਾ ਗੱਟਾ ਵੀ ਪਾ ਲਓ ਨਾ, ਤੇ ਜਿਹੜਾ ਚਿਹਰੇ ਦਾ ਨਿਖਾਰ ਹੈ ਨਾ ਉਹ ਨਾ ਨਾ ਹੋਵੇ ਤੇ ਉਹ ਸਾਰੀ ਬਿਊਟੀ ਜਿਹੜੀ ਹੈ ਨਾ ਨਸ਼ਟ ਹੋ ਜਾਂਦੀ ਹੈ ਨਾ। ਇੱਕ ਚਿਹਰਾ ਸੋਹਣਾ ਹੋਵੇ, ਕਿਉਂਕਿ ਹਰ ਚੀਜ਼ ਢੱਕੀ ਜਾ ਰਹੀ ਹੁੰਦੀ ਹੈ, ਕੱਪੜਿਆਂ ਨਾਲ ਢੱਕੀ ਜਾਂਦੀ ਹੈ, ਕੁਛ ਲਗਾਓ ਚਾਹੇ ਨਾ ਲਗਾਓ, ਪੈਰਾਂ 'ਚ ਜੁੱਤੀ ਪਾਈ ਜਾਂਦੀ ਹੈ, ਸਿਰਫ ਇੱਕ ਚਿਹਰਾ ਹੀ ਹੁੰਦਾ ਹੈ ਕਿ ਜਿਹਦੇ 'ਤੇ ਆਪਾਂ ਕੱਪੜਾ ਨਹੀਂ ਪਾ ਸਕਦੇ, ਹੈ ਨਾ। ਤੇ ਉਹੀ ਚਿਹਰਾ ਜੇ ਬਦਸੂਰਤ ਨਜ਼ਰ ਆਵੇ, ਦਾਗ ਧੱਬੇ ਨਜ਼ਰ ਆਵਣ, ਤੇ ਫਿਰ ਮੂਡ ਖਰਾਬ ਹੋ ਜਾਂਦਾ, ਫਿਰ ਕਿਤੇ ਵੀ ਜਾਣ ਨੂੰ ਮਨ ਨਹੀਂ ਕਰਦਾ। ਕਿਹਦੇ ਨਾਲ ਇੱਦਾਂ ਇੱਦਾਂ ਹੁੰਦਾ ਹੈ ਕਿ ਫਿਰ ਉਹ ਪਾਰਟੀ ਵਗੈਰਾ, ਸ਼ਾਦੀ ਵਗੈਰਾ, ਕਿਸੇ ਵੀ ਫੰਕਸ਼ਨ ਤੇ ਉਹ ਜਾਣ ਨੂੰ ਕਤਰਾਉਂਦੇ ਨੇ, ਹੈ ਨਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਕਿਹਦੇ ਕਿਹਦੇ ਨਾਲ ਇੱਦਾਂ ਹੁੰਦਾ ਹੈ, ਨਾ। ਤੇ ਆਪਾਂ ਉਹੀ ਤੁਹਾਡੇ ਨਾਲ ਅੱਜ ਸ਼ੇਅਰ ਕਰਦੇ ਹਾਂ, ਕਿਉਂਕਿ ਅਪਣਾਈਆਂ ਹੋਈਆਂ ਚੀਜ਼ਾਂ ਨੇ, ਇਸਤੇਮਾਲ ਕੀਤੀਆਂ ਹੋਈਆਂ ਨੇ, ਮੈਂ ਪਹਿਲਾਂ ਕਰ ਚੁੱਕੀ ਹਾਂ। ਤੁਸੀਂ ਮੇਰਾ ਚਿਹਰਾ ਦੇਖ ਸਕਦੇ ਹੋ, ਮੇਰਾ ਚਿਹਰਾ ਬਿਲਕੁਲ ਕਲੀਨ ਹੈ, ਬਿਲਕੁਲ ਕਲੀਨ ਪਿਆ ਹੈ, ਕੋਈ ਦਾਗ ਧੱਬਾ, ਫਿੰਸੀ, ਮੁਹਾਸੇ, ਕਿੱਲ ਕੁਛ ਨਹੀਂ ਹੈਗਾ। ਕੋਈ ਟਾਈਮ ਐਸਾ ਸੀਗਾ ਕਿ ਮੇਰੇ ਵੀ ਬਹੁਤ ਛਾਈਆਂ ਪੈ ਗਈਆਂ ਸੀ, ਕਿਉਂਕਿ ਜਦੋਂ ਆਪਣੇ ਆਪਾਂ ਪ੍ਰੈਗਨੈਂਸੀ ਹੁੰਦੀ ਹੈ ਨਾ, ਉਦੋਂ ਜਦੋਂ ਹਾਰਮੋਨ ਚੇਂਜ ਹੁੰਦੇ ਨੇ ਤੇ ਉਦੋਂ ਸਭ ਤੋਂ ਜ਼ਿਆਦਾ ਨਾ ਆਪਾਂ ਨੂੰ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਹੈ, ਆਇਰਨ ਦੀ ਘਾਟ ਹੋ ਜਾਂਦੀ ਹੈ। ਡਾਕਟਰ ਵੀ ਆਪਾਂ ਨੂੰ ਉਦੋਂ ਆਇਰਨ ਖਾਣਾ ਬਹੁਤ ਮਤਲਬ ਕਿ ਦੱਸਦੇ ਆ ਕਿ ਆਇਰਨ ਦੀਆਂ ਗੋਲੀਆਂ ਖਾਓ, ਆਇਰਨ ਖਾਓ, ਪਾਲਕ ਵਿੱਚ ਆਇਰਨ ਹੁੰਦੀ ਹੈ, ਉਹ ਪਾਲਕ ਖਾਇਆ ਕਰੋ, ਹਰੀਆਂ ਸਬਜ਼ੀਆਂ ਖਾਇਆ ਕਰੋ, ਜੂਸ ਪੀਆ ਕਰੋ, ਔਰ ਮੈਡੀਸਨ ਮਿਲਦੀਆਂ ਨੇ ਆਇਰਨ ਦੀਆਂ, ਹੈ ਨਾ, ਵੀ ਉਹ ਖਾਇਆ ਕਰੋ। ਤੇ ਅੱਜ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਿ ਆਪਾਂ ਖਾਣਾ ਤੇ ਚਲੋ ਖਾਣ ਦੇ ਨਾਲ ਨਾਲ ਕਿ ਚਿਹਰੇ ਤੇ ਜਿਹੜਾ ਲਗਾ ਲਈਏ ਤੇ ਲਗਾਉਣ ਨਾਲ ਵੀ ਜਿਹੜੀ ਗੰਦੀ ਚਮੜੀ ਹੈ ਵੀ ਉਹ ਕਿੱਦਾਂ ਠੀਕ ਹੋਵੇ, ਹੈ ਨਾ। ਅੰਦਰੂਨੀ ਤਾਂ ਆਪਾਂ ਖਾਣ ਪੀਣ ਨਾਲ ਠੀਕ ਕਰ ਲੈਂਦੇ, ਜਿਹੜੀ ਚਿਹਰੇ ਤੇ ਗੰਦਗੀ ਹੁੰਦੀ ਉਹ ਆਪਾਂ ਕਿੱਦਾਂ ਠੀਕ ਕਰੀਏ। ਪਹਿਲਾਂ ਤਾਂ ਮੈਂ ਤੁਹਾਡੇ ਨਾਲ ਦੱਸਦੀ ਹਾਂ ਕਿ ਮੈਂ ਸਨਸਕ੍ਰੀਨ ਕਿਹੜੀ ਇਸਤੇਮਾਲ ਕਰਦੀ ਹਾਂ, ਉਸ ਤੋਂ ਬਾਅਦ ਤੁਸੀਂ ਕਾਪੀ ਪੈਨ ਲੈ ਲਓ ਫਟਾਫਟ, ਜੋ ਮੈਂ ਰੈਮੇਡੀ ਦੱਸਾਂਗੀ ਉਹ ਲਿਖ ਲਿਓ ਜੀ, ਠੀਕ ਹੈ ਜੀ। ਕਿਉਂਕਿ ਮੈਂ ਇਸ ਟਾਈਮ ਉਹ ਇਸਤੇਮਾਲ ਕਰ ਚੁੱਕੀ, ਹੁਣ ਮੈਂ ਇਸਤੇਮਾਲ ਨਹੀਂ ਕਰਦੀ ਹੈਗੀ, ਕਦੀ ਕਦਾਈ ਕਰਦੀ ਹਾਂ ਜਦੋਂ ਮਨ ਕਰੇ, ਨਹੀਂ ਤਾਂ ਮੈਂ ਨਹੀਂ ਕਰਦੀ, ਕਿਉਂਕਿ ਮੇਰਾ ਚਿਹਰਾ ਬਿਲਕੁਲ ਸਾਫ਼ ਪਿਆ ਹੈ, ਨਾ।
ਤੇ ਲਓ ਜੀ, ਸਨਸਕ੍ਰੀਨ ਬਾਰੇ ਪਹਿਲਾਂ ਮੈਂ ਦੱਸ ਦਿੰਦੀ ਹਾਂ। ਤੇ ਸਨਸਕ੍ਰੀਨ ਬਹੁਤ ਜ਼ਰੂਰੀ ਆਪਾਂ ਨੂੰ ਧੁੱਪ ਵਿੱਚ ਲਗਾਉਣੀ, ਕਿਉਂਕਿ ਜਿਹੜੀਆਂ ਮਹਿਲਾਵਾਂ ਧੁੱਪ 'ਚ ਕੰਮ ਕਰਦੀਆਂ, ਜਿਵੇਂ ਆਪਾਂ ਧੁੱਪ 'ਚ ਕੰਮ ਕਰਨਾ ਹੁੰਦਾ, ਬੱਚਿਆਂ ਨੂੰ ਸਕੂਲ ਲੈ ਕੇ ਆਉਣਾ, ਛੱਡਣ ਜਾਣਾ, ਮਾਰਕੀਟ ਜਾਣਾ, ਬਾਹਰ ਕੰਮ ਕਰਨੇ ਹਨ, ਜਿੱਦਾਂ ਤੁਸੀਂ ਦੇਖਿਆ ਮੈਂ ਕਿਵੇਂ ਕਰਦੀ ਪਈ ਸੀ ਬਾਹਰ ਕੰਮ, ਹੈ ਨਾ, ਧੁੱਪ ਵਿੱਚ ਕੰਮ ਕਰਨਾ। ਤੇ ਫਿਰ ਆਪਾਂ ਨੂੰ ਆਪਣੇ ਚਿਹਰੇ ਵਾਸਤੇ ਕੁਛ ਨਾ ਕੁਛ ਚਾਹੀਦਾ ਕਿ ਜਿਹੜੇ ਸੂਰਜ ਦੀਆਂ ਕਿਰਨਾਂ ਹੁੰਦੀਆਂ ਨੇ ਉਹ ਨਾ ਪੈਣ, ਤੇ ਉਹਦੇ ਲਈ ਮੈਂ ਸਨਸਕ੍ਰੀਨ ਬਹੁਤ ਵਧੀਆ ਲੈ ਕੇ ਆਈ ਹਾਂ। ਤੇ ਆਹ ਸਨਸਕ੍ਰੀਨ ਹੈਗੀ ਹੈ, ਆਹ ਦੇਖੋ, ਸ਼ਾਇਦ ਲੋ ਪੈਂਦੀ ਹੋਵੇ ਹਨਾ, ਨਜ਼ਰ ਨਾ ਆਉਂਦਾ ਹੋਵੇ। ਆਹ ਦੇਖੋ, ਇਹ ਸਨਸਕ੍ਰੀਨ ਜਿਹੜੇ ਮੈਂ ਪਰਸੋਂ ਵੀਡੀਓ ਪਾਈ ਸੀ ਨਾ ਸੈਲਸਿਲਿਕ ਐਸਿਡ ਦੀ, ਜਿਹੜੀ ਸੈਲਸਿਲਿਕ ਲੋਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਉਸੇ ਕੰਪਨੀ ਦੀ ਡਰਮਾਕੋਲ ਦੀ ਇਹ ਹੈਗੀ ਸਨਸਕ੍ਰੀਨ। ਇਹ ਮੈਂ ਕੋਂਬੋ ਪੈਕ ਲੈ ਕੇ ਆਉਂਦੀ ਹੁੰਦੀ, ਮਤਲਬ ਕਿ ਮੰਗਵਾਉਂਦੀ ਹੁੰਦੀ ਹਾਂ। ਇਹਦੇ ਵਿੱਚ ਇੱਕ ਸ਼ੈਂਪੂ ਹੁੰਦਾ ਹੈ ਤੇ ਇੱਕ ਨਹੀਂ, ਸੌਰੀ ਸ਼ੈਂਪੂ ਨਹੀਂ, ਇੱਕ ਹੁੰਦਾ ਹੈ ਫੇਸ ਵਾਸ਼, ਸਨਸਕ੍ਰੀਨ ਤੇ ਉਹ ਲੋਸ਼ਨ ਜਿਹੜਾ ਸੈਲਸਿਲਿਕ ਐਸਿਡ। ਤਿੰਨ ਚੀਜ਼ਾਂ ਹੁੰਦੀਆਂ ਨੇ ਕੋਂਬੋ ਪੈਕ 'ਚ। ਸਿੰਗਲ ਵੀ ਮੰਗਾ ਸਕਦੇ ਹੋ, ਕੋਂਬੋ ਪੈਕ ਵੀ ਮੰਗਾ ਸਕਦੇ ਹੋ। ਕੋਂਬੋ ਪੈਕ ਵਿੱਚ ਇਹ ਹੁੰਦਾ ਕਿ ਥੋੜ੍ਹਾ ਸਸਤਾ ਮਿਲ ਜਾਂਦਾ ਔਰ ਸਿੰਗਲ ਥੋੜ੍ਹੀ ਮਹਿੰਗੀ ਪੈ ਜਾਂਦੀ ਚੀਜ਼। ਤੇ ਇਹਦਾ ਪ੍ਰਾਈਜ਼ ਵੀ ਮੈਂ ਚੱਲ ਤੁਹਾਨੂੰ ਦੱਸ ਹੀ ਦੇਣੀ, ਇਹ ਵੀ ਆਪਾਂ ਨੂੰ ਢਾਈ ਸੌ ਦੇ ਵਿੱਚ ਮਿਲੀ ਸੀਗੀ। ਜਾਣੀ ਕਿ ਤਿੰਨੋਂ ਚੀਜ਼ਾਂ, ਫੇਸ ਵਾਸ਼, ਸੈਲਸਿਲਿਕ ਐਸਿਡ, ਕਿਉਂਕਿ ਕੱਲ੍ਹ ਮੇਰੀ ਇੱਕ ਭੈਣ ਨੇ ਕਮੈਂਟ ਕੀਤਾ ਸੀ, ਦੀਦੀ ਤੁਸੀਂ ਇਹਦਾ ਪ੍ਰਾਈਜ਼ ਦੱਸਿਓ ਜੇ, ਸੈਲਸਿਲਿਕ ਐਸਿਡ ਤੇ ਕਰੀਮ ਔਰ ਜਿਹੜਾ ਸੀਗਾ ਆਪਣੇ ਫੇਸ ਵਾਸ਼, ਸਾਢੇ ਸੱਤ ਸੌ ਵਿੱਚ ਕੋਂਬੋ ਪੈਕ ਆਇਆ ਸੀਗਾ। ਢਾਈ ਢਾਈ ਸੌ ਦੇ ਵਿੱਚ ਇਹ ਪ੍ਰੋਡਕਟ ਆਪਾਂ ਨੂੰ ਆਇਆ ਸੀਗਾ। ਉੱਦਾਂ ਆਪਾਂ ਸਿੰਗਲ ਲਵਾਂਗੇ ਤਾਂ ਮਹਿੰਗਾ ਪਊਗਾ, ਤਿੰਨ ਸੌ ਦੇ ਕਰੀਬ ਪੈ ਜਾਊਗਾ ਜਾਂ ਦੋ ਸੌ ਪਝੱਤਰ ਦੇ ਜਾਂ ਪਚਾਸੀ ਦੇ ਇੰਨੇ ਕੁ ਦੇ ਵਿੱਚ ਪੈ ਜਾਊਗਾ, ਠੀਕ ਹੈ। ਆਹ ਦੇਖੋ, ਇਹ ਇੰਨੀ ਵਧੀਆ, ਮੈਂ ਕਹਿੰਦੀ ਇੰਨੀ ਵਧੀਆ, ਮੈਂ ਤੁਹਾਨੂੰ ਦੱਸਦੀ ਹਾਂ, ਇੰਨੀ ਵਧੀਆ ਹੈਗੀ ਹੈ ਸਨਸਕ੍ਰੀਮ, ਐਨ ਬਿਲਕੁਲ ਹੀ ਚਿਹਰੇ 'ਤੇ ਸਮਾ ਜਾਂਦੀ ਜਦੋਂ ਆਪਾਂ ਲਗਾਉਂਦੇ ਹਾਂ ਨਾ, ਬਿਲਕੁਲ ਵੀ ਚਿਹਰੇ 'ਤੇ। ਇੱਕ ਤਾਂ ਹੁੰਦੀ ਹੈ ਨਾ ਆਪਾਂ ਕੋਈ ਵੀ ਸਨਸਕ੍ਰੀਨ ਇਸਤੇਮਾਲ ਕਰਦੇ ਹਾਂ ਤੇ ਉਹ ਚਿਪ ਚਿਪੀ ਜਿਹਾ ਚਿਹਰਾ ਹੋ ਜਾਂਦਾ, ਇਹਦੇ ਨਾਲ ਬਿਲਕੁਲ ਵੀ ਨਹੀਂ, ਇਹ ਐਦਾਂ ਬਿਲਕੁਲ ਸਮਾ ਜਾਂਦੀ ਸਕਿਨ ਵਿੱਚ। ਆ ਦੇਖੋ, ਬਿਲਕੁਲ ਹੀ ਚਿਹਰੇ ਵਿੱਚ ਐਨ ਸਮਾ ਜਾਂਦੀ ਹੈ, ਪਤਾ ਹੀ ਨਹੀਂ ਚੱਲਦਾ ਕਿ ਅਸੀਂ ਸਨਸਕ੍ਰੀਨ ਲਗਾਈ ਆ। ਦੇਖੋ, ਬਹੁਤ ਹੀ ਸੌਫਟ, ਬਹੁਤ ਹੀ ਪਿਆਰਾ ਜਿਹਾ ਨਾ ਚਿਹਰਾ ਹੋ ਜਾਂਦਾ ਇਹਦੇ ਨਾਲ। ਤੇ ਤੁਸੀਂ ਵੀ ਜ਼ਰੂਰ ਇਸਤੇਮਾਲ ਕਰਿਆ ਕਰੋ, ਕੋਈ ਨਾ ਕੋਈ ਸਨਸਕ੍ਰੀਨ ਅਪਣਾਇਆ ਕਰੋ, ਠੀਕ ਹੈ। ਸਨਸਕ੍ਰੀਨ ਨਾਲ ਚਿਹਰੇ ਤੇ ਆਪਣੇ ਤੇ ਦੇਖੋ, ਸਨਸਕ੍ਰੀਨ ਲਗਾਉਣ ਨਾਲ ਕੀ ਹੁੰਦਾ ਏ ਵੀ ਚਿਹਰਾ ਬਿਲਕੁਲ ਜਿਹੜਾ ਹੈ ਨਾ, ਬਾਹਰਲੀਆਂ ਜਿਹੜੀਆਂ ਜਿਵੇਂ ਹਵਾ ਹੁੰਦੀਆਂ ਨੇ, ਐਦਾਂ ਦੀ ਹਵਾ ਕਿ ਜਿਹੜੀਆਂ ਆਪਾਂ ਨੂੰ ਚਿਹਰੇ 'ਤੇ ਸੂਟ ਨਹੀਂ ਕਰਦੀਆਂ, ਧੁੱਪ ਦੀਆਂ ਕਿਰਨਾਵਾਂ ਆਪਾਂ ਨੂੰ ਸੂਟ ਨਹੀਂ ਕਰਦੀਆਂ, ਤੇ ਉਹ ਬਚਾਉਂਦਾ ਆਪਾਂ ਨੂੰ, ਇਹ ਸਨਸਕ੍ਰੀਨ ਬਚਾਉਂਦੀ ਹੈ। ਇੱਕ ਲੇਅਰ ਬਣ ਜਾਂਦੀ ਸਕਿਨ 'ਤੇ, ਫਿਰ ਕੋਈ ਵੀ ਕਿਸੇ ਵੀ ਚੀਜ਼ ਦਾ ਅਸਰ ਨਹੀਂ ਹੁੰਦਾ ਆਪਣੇ ਚਿਹਰੇ 'ਤੇ। ਤੇ ਅਗਰ ਚਿਹਰੇ 'ਤੇ ਕੋਈ ਚੀਜ਼ ਦਾ ਅਸਰ ਨਾ ਹੋਵੇਗਾ ਤਾਂ ਚਿਹਰਾ ਆਪਣੇ ਆਪ ਹੀ ਖਿਲਿਆ ਰਹੇਗਾ ਤੇ ਆਪਣੇ ਆਪ ਹੀ ਰੰਗਤ, ਇੱਕ ਕੁਦਰਤੀ ਰੰਗਤ ਬਣੀ ਰਹੇਗੀ, ਹੈ ਨਾ। ਤੇ ਇੱਕ ਕਿਉਂਕਿ ਜਿਹੜੀ ਖੂਬਸੂਰਤੀ ਹੈ ਨਾ, ਉਹ ਚਿਹਰੇ ਨਾਲ ਹੀ ਸੋਹਣੀ ਲੱਗਦੀ ਹੈ, ਭਾਵੇਂ ਲੱਖ ਹਰ ਚੀਜ਼ ਪਾਈਏ, ਤੁਹਾਨੂੰ ਕਿਹਾ ਨਾ, ਚਿਹਰਾ ਜੇ ਜਿੰਨਾ ਚਿਰ ਚਿਹਰਾ ਨਾ ਸੋਹਣਾ ਹੋਵੇ, ਸਾਫ਼ ਨਾ ਹੋਵੇ, ਤਾਂ ਕੋਈ ਚੀਜ਼ ਮੈਟਰ ਨਹੀਂ ਕਰਦੀ, ਹੈ ਨਾ। ਤੇ ਇਹ ਤਾਂ ਹੋ ਗਈ ਸੀ ਸਨਸਕ੍ਰੀਨ, ਹੈ ਨਾ। ਅਗਰ ਕੋਈ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਮੈਂ ਫਟਾਫਟ, ਤੁਸੀਂ ਵੀਡੀਓ ਲੰਬੀ ਹੋ ਜਾਣੀ ਹੈ, ਫਿਰ ਤੁਸੀਂ ਵਾਚ ਨਹੀਂ ਕਰਨੀ ਹੈਗੀ ਤੇ ਸਕਿਪ ਨਹੀਂ ਕਰਨੀ ਹੈਗੀ, ਵੱਧ ਤੋਂ ਵੱਧ ਸ਼ੇਅਰ ਕਰਨੀ, ਸਾਰਿਆਂ ਨੂੰ ਫਾਇਦਾ ਹੋਵੇ। ਤੇ ਲਿਖ ਲਓ ਜਲਦੀ ਜਲਦੀ।
ਜਿਹੜੀਆਂ ਚਿਹਰੇ ਤੇ ਛਾਈਆਂ ਹੁੰਦੀਆਂ ਨੇ, ਜਿਹੜੀ ਆਪਣੇ ਗੰਦਗੀ ਜੰਮ ਜਾਂਦੀ ਆ, ਚੀਜ਼ਾਂ ਤੇ ਗੰਦਗੀ ਜੰਮ ਜਾਂਦੀ ਹੈ, ਪੁਰਾਣੀਆਂ ਛਾਈਆਂ ਹੁੰਦੀਆਂ ਨੇ, ਜਿੱਦੀ ਛਾਈਆਂ ਹੁੰਦੀਆਂ ਨੇ, ਉਹਨਾਂ ਨੂੰ ਆਪਾਂ ਕਿੱਦਾਂ ਠੀਕ ਕਰ ਸਕਦੇ ਹਾਂ। ਇੱਕ ਤਾਂ ਤੁਸੀਂ ਲੈਣਾ ਹੈ ਮਲੇਠੀ ਪਾਊਡਰ। ਮਲੇਠੀ ਜਿਹੜੀ ਆਪਾਂ ਚਾਹ 'ਚ ਵੀ ਪਾ ਲੈਂਦੇ ਹਾਂ, ਹਨਾ, ਉਹ ਟਾਹਣੀਆਂ ਜਿਹੇ ਵਾਂਗੂ ਹੁੰਦੀਆਂ ਨੇ, ਉਹ ਮਿਲਦੀਆਂ ਨੇ, ਪਾਊਡਰ ਵੀ ਇਹਦਾ ਮਿਲ ਜਾਂਦਾ ਹੁਣ ਤਾਂ। ਉਹ ਮਲੇਠੀ ਜਿਹੜੀ ਹੈ ਉਹਦੀਆਂ ਉਹ ਛੋਟੇ ਛੋਟੀਆਂ ਉਹਦੀਆਂ ਹੁੰਦੀਆਂ ਨੇ ਨਾ, ਜਿਵੇਂ ਲੱਕੜੀ ਜਿਹੀ ਹੁੰਦੀ ਹੈ, ਉੱਦਾਂ ਹੁੰਦੀਆਂ ਨੇ, ਉਹ ਵੀ ਮਿਲ ਜਾਂਦੀਆਂ ਨੇ। ਤੇ ਉਹ ਥੋੜ੍ਹਾ ਇਹ ਹੁੰਦਾ ਵੀ ਆਪਣੇ ਪੀਸਣ ਤੋਂ ਥੋੜ੍ਹਾ ਪੀਸਣ ਦੀ ਥੋੜ੍ਹੀ ਪ੍ਰੋਬਲਮ ਰਹਿੰਦੀ ਹੈ ਕਿ ਵੀ ਉਹਨੂੰ ਆਪਾਂ ਕਿੱਦਾਂ ਪੀਸੀਏ। ਵੀ ਚਲੋ ਮਿਕਸੀ ਗ੍ਰਾਈਂਡ ਵਿੱਚ ਕਈ ਵਾਰ ਪੀਸ ਤਾਂ ਲੈਂਦੇ ਹਾਂ, ਫਿਰ ਵੀ ਉੱਦਾਂ ਦੀ ਗੱਲ ਜਿਹੀ ਨਹੀਂ ਬਣਦੀ। ਉਹਦਾ ਤੁਸੀਂ ਪਾਊਡਰ ਲੈ ਸਕਦੇ ਹੋ, ਕਿਸੇ ਵੀ ਜਿਹੜੀ ਕਰਿਆਨਾ ਸਟੋਰ ਹੁੰਦਾ ਉਹ 'ਚੋਂ ਮਿਲ ਜਾਂਦਾ ਹੈ ਜਾਂ ਪੰਸਾਰੀਆਂ ਕੋਲੋਂ ਮਿਲ ਜਾਂਦਾ ਹੈ, ਤੇ ਆਪਾਂ ਮਤਲਬ ਕਿ ਔਡਰ ਕਰਕੇ ਵੀ ਉਹ ਮੰਗਵਾ ਸਕਦੇ ਹਾਂ ਪਾਊਡਰ, ਠੀਕ ਹੈ ਜੀ। ਤੇ ਮਲੈਠੀ ਪਾਊਡਰ ਲੈਣਾ। ਮਲੈਠੀ ਪਾਊਡਰ ਵਿੱਚ ਆਪਾਂ ਇੱਕ ਸ਼ਹਿਦ, ਹਨੀ, ਉਹ ਦੋ ਚੀਜ਼ਾਂ, ਇਹ ਦੋਨੋਂ ਚੀਜ਼ਾਂ ਮਲੈਠੀ ਔਰ ਹਨੀ, ਅੱਧਾ ਚਮਚ ਪਾ ਕੇ ਮਲੈਠੀ ਦਾ ਚਮਚ ਪਾ ਕੇ ਜਿੰਨਾ ਕਿ ਤੁਸੀਂ ਇਸਤੇਮਾਲ ਕਰਨਾ, ਉਹਦੇ ਵਿੱਚ ਸ਼ਹਿਦ ਮਿਕਸ ਕਰਕੇ ਉਹਦਾ ਪੇਸਟ ਬਣਾ ਲੈਣਾ ਹੈ। ਪੇਸਟ ਬਣਾ ਕੇ ਤੁਸੀਂ ਰਾਤ ਨੂੰ, ਸ਼ਾਮ ਨੂੰ ਯਾਨੀ ਕਿ ਵੀਹ ਮਿੰਟ ਚਿਹਰੇ ਤੇ ਲਗਾ ਕੇ ਰੱਖਣਾ ਹੈ। ਤੁਸੀਂ ਉਹਨੂੰ ਜੇ ਜ਼ਿਆਦੀਆਂ ਛਾਈਆਂ ਨੇ ਤਾਂ ਪੂਰਾ ਮਤਲਬ ਕਿ ਡੇਲੀ ਉਹਨੂੰ ਅਪਲਾਈ ਕਰਨਾ, ਠੀਕ ਹੈ, ਜਿੰਨਾ ਚਿਰ ਉਹ ਫਿੱਕੀਆਂ ਨਹੀਂ ਪੈਣੀਆਂ ਸ਼ੁਰੂ ਹੋ ਜਾਣੀਆਂ। ਤੇ ਉਹ ਬਹੁਤ ਹੀ ਜਲਦੀ ਅਸਰ ਕਰਦੀ ਹੈ ਮਲੇਠੀ। ਤੇ ਜਦੋਂ ਤੁਸੀਂ ਲਾਣਾ ਸ਼ੁਰੂ ਕਰ ਦੋਗੇ, ਜਦੋਂ ਉਹ ਸੁੱਕ ਜਾਂਦੀ ਹੈ ਤਾਂ ਇੱਦਾਂ ਹਲਕੇ ਹਲਕੇ ਹੱਥਾਂ ਨਾਲ ਰਿਮੂਵ ਕਰ ਦੇਣਾ ਉਹਨੂੰ, ਇੱਦਾਂ ਇੱਦਾਂ ਰਿਮੂਵ ਕਰਦੇ ਕਰਦੇ ਤੇ ਉਹਨੂੰ ਆਪਾਂ ਉਤਾਰ ਦੇਣਾ। ਤੁਸੀਂ ਦੇਖਿਓ ਦਿਨਾਂ ਵਿੱਚ ਤੁਹਾਡਾ ਚਿਹਰਾ ਇੰਨਾ ਮਤਲਬ ਕਿ ਨਿਖਾਰ ਛੱਡੇਗਾ, ਜੰਮੀ ਹੋਈ ਗੰਦਗੀ, ਛਾਈਆਂ ਤੁਹਾਨੂੰ ਪਤਾ ਹੀ ਨਹੀਂ ਚੱਲਣਾ ਹੈਗਾ ਕਦੋਂ ਲਾਈਟ ਪੈਣੀਆਂ ਸ਼ੁਰੂ ਹੋ ਜਾਣੀਆਂ ਨੇ। ਲਾਈਟ ਪੈਂਦਿਆਂ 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 ਹੌਲੀ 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 ਬਿਲਕੁਲ ਹੀ ਰਿਮੂਵ ਹੋ ਜਾਣੀਆਂ ਨੇ ਤੇ ਚਿਹਰਾ ਬਿਲਕੁਲ ਕਲੀਨ ਹੋ ਜਾਣਾ ਹੈ। ਤੇ ਇਹ ਤੁਸੀਂ ਜ਼ਰੂਰ ਅਪਣਾਇਓ ਜੇ ਤੇ ਵੀਡੀਓ ਸ਼ੇਅਰ ਕਰਿਓ ਜੇ, ਜਿਹੜੇ ਤੁਹਾਡੇ ਕੋਈ ਫਰੈਂਡ ਸਰਕਲ 'ਚ, ਰਿਸ਼ਤੇਦਾਰੀ ਵਿੱਚ ਵੀ ਤੁਹਾਡੇ ਇੱਦਾਂ ਦੀ ਜਿਹਨੂੰ ਪ੍ਰੋਬਲਮ ਹੈਗੀ ਹੈ, ਤੇ ਚਲੋ ਉਹਨਾਂ ਨੂੰ ਇਹ ਪਤਾ ਚੱਲ ਜਾਏਗਾ। ਮਲੇਠੀ ਪਾਊਡਰ, ਸ਼ਹਿਦ, ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਇਹਦਾ ਪੇਸਟ ਬਣਾ ਕੇ ਲਗਾਓ, ਫਿਰ ਦੇਖਿਓ ਤੁਹਾਡੇ ਚਿਹਰੇ ਦੀ ਰੰਗਤ, ਤੁਹਾਡਾ ਚਿਹਰਾ ਕਿੰਨਾ ਖਿਲ ਕੇ ਨਿਖਾਰ ਆਉਂਦਾ ਹੈ, ਇੰਨਾ ਸੋਹਣਾ ਹੋ ਜਾਏਗਾ ਨਾ, ਤੁਸੀਂ ਵੀ ਯਾਦ ਕਰੋਗੇ ਕਿ ਦੀਦੀ ਨੇ ਸਾਨੂੰ ਕੁਝ ਦੱਸੀ ਸੀ ਰੈਮਡੀ, ਹੈ ਨਾ। ਤੇ ਇਸੇ ਤਰ੍ਹਾਂ ਹੀ ਸੋਹਣੀਆਂ ਸੋਹਣੀਆਂ ਰੈਮਡੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰਿਆ ਕਰੋ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਕੱਲ੍ਹ ਕਮੈਂਟ ਆਇਆ ਸੀ ਦੀਦੀ ਦਾ, ਉਹਨਾਂ ਨੇ ਮੇਰੇ ਹੇਅਰ ਦੀ ਤਾਰੀਫ ਕੀਤੀ ਸੀਗੀ ਕਿ ਦੀਦੀ ਤੁਹਾਡੇ ਹੇਅਰ ਸੋਹਣੇ ਆ, ਤੁਸੀਂ ਕੀ ਇਸਤੇਮਾਲ ਕਰਦੇ ਹੋ। ਉਹ ਵੀ ਆਪਾਂ ਬਹੁਤ ਜਲਦੀ ਹੇਅਰ ਤੇ ਵੀ ਵੀਡੀਓ ਲੈ ਕੇ ਆਵਾਂਗੇ, ਕਿੱਦਾਂ ਆਪਾਂ ਹੇਅਰ ਜਿਹੜੇ ਉਹ ਸੋਹਣੇ ਰੱਖ ਸਕਦੇ ਹਾਂ ਤੇ ਕਿੱਦਾਂ ਮਤਲਬ ਕਿ ਆਪਾਂ ਇਹਦੀ ਦੇਖਭਾਲ ਕਰ ਸਕਦੇ ਹਾਂ, ਹੈ ਨੀ, ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਬਸ ਤੁਸੀਂ ਇੱਦਾਂ ਹੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤੇ ਪਿਆਰ ਦਿੰਦੇ ਰਹੋ। ਫਿਰ ਆਪਾਂ ਮਿਲਾਂਗੇ ਇੱਕ ਨਈ ਵੀਡੀਓ ਦੇ ਨਾਲ, ਇੱਕ ਨਏ ਸੋਹਣੇ ਜਿਹੇ ਵਲੋਗ ਨਾਲ। ਤੇ ਬਸ ਤੁਸੀਂ ਇੱਦਾਂ ਹੀ ਆਪਣਾ ਪਿਆਰ ਬਣਾਏ ਰੱਖਣਾ। ਕੁਝ ਪੁੱਛਣਾ ਹੋਵੇ ਤਾਂ ਕਮੈਂਟ ਕਰਕੇ ਪੁੱਛ ਲਿਓ। ਬਹੁਤ ਸਾਰੇ ਫਰੈਂਡਸ ਨੇ ਜਿਹੜੇ ਫੋਨ ਨੰਬਰ ਪੁੱਛਦੇ ਆ, ਆਪਾਂ ਨਾ ਸੋਸ਼ਲ ਮੀਡੀਆ ਤੇ ਫੋਨ ਨੰਬਰ ਨਹੀਂ ਦੇ ਸਕਦੇ। ਤੁਸੀਂ ਵੀ ਸਮਝੋ, ਮੈਂ ਵੀ ਇੱਕ ਹਾਊਸ ਮਤਲਬ ਕਿ ਵਾਈਫ ਹਾਂ ਔਰ ਕਿਸ ਨੂੰਹ ਧੀ ਹਾਂ, ਹੈ ਨਾ। ਤੇ ਕੋਈ ਵੀ ਨਹੀਂ ਚਾਹੁੰਦਾ ਘਰ ਦਾ ਕਿ ਆਪਾਂ ਨੰਬਰ ਦਈਏ ਕਿਸੇ ਨੂੰ, ਹੈ ਨਾ। ਤੁਸੀਂ ਸਮਝ ਸਕਦੇ ਇਸ ਚੀਜ਼ ਨੂੰ। ਤੇ ਬਾਕੀ ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ, ਆਪਾਂ ਤੁਹਾਡੇ ਨਾਲ ਜਿਹੜੀਆਂ ਚੀਜ਼ਾਂ ਨੇ ਸ਼ੇਅਰ ਕਰਦੇ ਰਹਾਂਗੇ। ਬਹੁਤ ਸਾਰੀਆਂ ਚੀਜ਼ਾਂ ਨੇ ਕਿ ਜਿਹੜੀਆਂ ਮੈਂ ਟਰਾਈ ਕੀਤੀਆਂ ਨੇ, ਇਸ ਕਰਕੇ ਮੇਰਾ ਬਿਲਕੁਲ ਚਿਹਰਾ ਕਲੀਨ ਹੈ, ਤਾਂ ਹੀ ਮੈਂ ਹੁਣ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਚਲੋ ਜੀ, ਫਿਰ ਮਿਲਾਂਗੇ ਇੱਕ ਨਈ ਵੀਡੀਓ ਨਾਲ। Bye bye.